ਜੇਕਰ ਤੁਸੀਂ ਇਹੋ ਜਿਹੀ ਸਬਜ਼ੀ ਇੱਕ ਵਾਰੀ ਬਣਾ ਲੋਗੇ ਨਾ, ਤੇ ਆਲੂਆਂ ਨੂੰ ਹਮੇਸ਼ਾ ਇਸੇ ਤਰੀਕੇ ਨਾਲ ਹੀ ਬਣਾਓਗੇ। Punjabi Veg Masala ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਹੁਣ ਆਲੂਆਂ ਦੀ ਇਹ ਮਜ਼ੇਦਾਰ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ ਅੱਧਾ ਕਿਲੋ ਆਲੂ ਲੈ ਕੇ ਆਲੂਆਂ ਨੂੰ ਉਬਾਲ ਕੇ, ਠੰਡਾ ਕਰਕੇ, ਛਿੱਲ ਕੇ ਤੇ ਇਸ ਤਰ੍ਹਾਂ ਦੇ ਟੁਕੜਿਆਂ ਵਿੱਚ ਕੱਟ ਕੇ ਰੱਖ ਲਿਆ। ਤੇ ਹੁਣ ਆਪਾਂ ਲਵਾਂਗੇ ਇੱਥੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਦੋ ਤੋਂ ਤਿੰਨ ਵੱਡੇ ਚਮਚ ਤੇਲ ਦੇ ਪਾ ਕੇ ਗਰਮ ਕਰ ਲਵਾਂਗੇ। ਤੇਲ ਇੱਥੇ ਤੁਸੀਂ ਕੋਈ ਵੀ ਲੈ ਸਕਦੇ ਹੋ ਜਿਹਦੀ ਤੁਸੀਂ ਵਰਤੋਂ ਕਰਦੇ ਹੋ। ਤੇ ਜਦੋਂ ਤੇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਉਬਲੇ ਤੇ ਕੱਟੇ ਹੋਏ ਆਲੂ। ਬੇਸ਼ੱਕ ਆਲੂ ਉਬਲੇ ਹੋਏ ਨੇ, ਫਿਰ ਵੀ ਆਇਲ ਦੇ ਵਿੱਚ ਪਾ ਕੇ ਨਾ ਆਪਾਂ ਇਹਨਾਂ ਨੂੰ ਭੁੰਨਾਂਗੇ, ਮਤਲਬ ਕਿ ਥੋੜੇ ਜਿਹੇ ਰੋਸਟ ਕਰਾਂਗੇ। ਇਹਦੇ ਨਾਲ ਕੀ ਆਲੂਆਂ ਦਾ ਸਵਾਦ ਵਧੀਆ ਹੋ ਜਾਏਗਾ ਤੇ ਸਬਜ਼ੀ ਵਿੱਚ ਇਹਨਾਂ ਦਾ ਸਵਾਦ ਵੀ ਬਹੁਤ ਹੀ ਵਧੀਆ ਆਏਗਾ। ਤੇ ਹੁਣ ਇਹ ਆਲੂਆਂ ਨੂੰ ਨਾ ਆਪਾਂ ਇਸ ਤਰ੍ਹਾਂ ਚਲਾਉਂਦੇ ਹੋਏ ਤੇਲ ਦੇ ਵਿੱਚ ਭੁੰਨ ਲਵਾਂਗੇ। ਗੈਸ ਦੀ ਫਲੇਮ ਨੂੰ ਫੁੱਲ ਹੀ ਰੱਖਾਂਗੇ, ਸਿਮ ਨਹੀਂ ਕਰਨਾ, ਨਹੀਂ ਤੇ ਆਲੂ ਟੁੱਟ ਜਾਣਗੇ, ਕਿਉਂਕਿ ਇਹ ਉਬਲੇ ਹੋਏ ਨੇ, ਭੁਰਨਗੇ। ਤੇ ਬਸ ਇਸ ਤਰ੍ਹਾਂ ਫੁੱਲ ਫਲੇਮ ਤੇ ਹੀ ਨਾ ਆਪਾਂ ਥੋੜੇ ਥੋੜਾ ਜਿਹਾ ਇਹਨਾਂ ਦਾ ਰੰਗ ਬਦਲਣ ਤੱਕ ਇਹਨਾਂ ਨੂੰ ਭੁੰਨ ਲਵਾਂਗੇ। ਤੇ ਇੱਥੇ ਵੇਖੋ ਜੀ, ਮੈਂ ਆਲੂਆਂ ਨੂੰ ਨਾ ਫੁੱਲ ਫਲੇਮ ਤੇ ਦੋ ਤੋਂ ਢਾਈ ਮਿੰਟ ਤੱਕ ਨਾ ਭੁੰਨ ਕੇ ਨਾ ਤੇ ਫਿਰ ਇਹਨਾਂ ਦੀ ਸਾਈਡ ਚੇਂਜ ਕਰ ਦਿੱਤੀ ਸੀ। ਤੇ ਜਿਹੜਾ ਜਿਹੜਾ ਪਾਸਾ ਆਲੂਆਂ ਦਾ ਕੜਾਈ ਦੇ ਨਾਲ ਲੱਗਦਾ ਪਿਆ ਨਾ, ਉਹ ਕ੍ਰਿਸਪੀ ਹੋਣਾ ਸ਼ੁਰੂ ਹੋ ਗਿਆ ਹੈ ਨਾ, ਤੁਸੀਂ ਵੇਖ ਵੀ ਸਕਦੇ ਹੋ, ਸੋਹਣੇ ਲਾਲਗੀ ਚ ਆਉਂਦੇ ਜਾ ਰਹੇ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ, ਯਾਨੀ ਕਿ ਆਡਾ ਕੱਟਿਆ ਹੋਇਆ ਇੱਕ ਪਿਆਜ਼ ਤੇ ਆਡੀ ਕੱਟੀ ਹੋਈ ਇੱਕ ਸ਼ਿਮਲਾ ਮਿਰਚ। ਇੱਕ ਆਪਾਂ ਲੰਬੇ ਲੰਬਾ ਕੱਟਨੇ, ਇੱਕ ਆਡਾ ਕੱਟਨੇ ਆ। ਤੇ ਇੱਕ ਸ਼ਿਮਲਾ ਮਿਰਚ ਤੇ ਇੱਕ ਪਿਆਜ਼ ਇਹਦੇ ਨਾਲ ਹੀ ਪਾ ਦੇਵਾਂਗੇ। ਤੇ ਮੈਂ ਅੱਜ ਇਹਨਾਂ ਨੂੰ ਆਡਾ ਕੱਟ ਲਿਆ ਇਸ ਤਰ੍ਹਾਂ ਦਾ ਲੰਬਾ ਪਤਲਾ ਪਤਲਾ। ਤੇ ਇਹਦੇ ਨਾਲ ਹੀ ਨਾ ਇਹਦੇ ਵਿੱਚ ਇੱਕ ਚਮਚ ਛੋਟਾ ਵਾਲਾ ਲੂਣ ਦਾ ਵੀ ਪਾ ਦੇਵਾਂਗੇ। ਇਹਦੇ ਨਾਲ ਕੀ ਹੈ, ਆਲੂਆਂ ਦੇ ਅੰਦਰ ਤੱਕ ਲੂਣ ਚੱਲ ਜਾਏਗਾ ਪੱਕਦੇ ਪੱਕਦੇ ਤੇ ਸਬਜ਼ੀ ਦੇ ਵਿੱਚ ਆਲੂ ਫਿੱਕੇ ਜਿਹੇ ਨਹੀਂ ਲੱਗਣਗੇ। ਤੇ ਇਹਨਾਂ ਨੂੰ ਹੁਣ ਆਪਾਂ ਕਰ ਦੇਵਾਂਗੇ ਮਿਕਸ। ਤੇ ਇਹ ਜਿਹੜਾ ਸ਼ਿਮਲਾ ਮਿਰਚ ਔਰ ਪਿਆਜ਼ ਪਾਏ ਨੇ ਨਾ ਇਹਦੇ ਵਿੱਚ, ਇਹਨਾਂ ਨੂੰ ਬਹੁਤ ਜ਼ਿਆਦਾ ਆਪਾਂ ਨਹੀਂ ਪਕਾਉਣਾ, ਯਾਨੀ ਕਿ ਨਰਮ ਨਹੀਂ ਕਰਨਾ ਪਕਾ ਕੇ, ਇਹਨਾਂ ਦਾ ਕਰੰਚ ਬਣਿਆ ਰਹਿਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਹਜੇ ਆਪਾਂ ਪਿੱਛੋਂ ਗ੍ਰੇਵੀ ਦੇ ਵਿੱਚ ਵੀ ਪਕਾਉਣਾ ਹੈ। ਫਿਰ ਜ਼ਿਆਦਾ ਨਰਮ ਹੋ ਜਾਣਗੀਆਂ ਜੇ ਇੱਥੇ ਜ਼ਿਆਦਾ ਪਕਾ ਦੇਵਾਂਗੇ। ਤੇ ਬਸ ਇਹਨਾਂ ਨੂੰ ਪੰਜਾਹ ਕੁ ਪਰਸੈਂਟ ਪਕਾ ਲੈਣਾ ਆਲੂਆਂ ਦੇ ਨਾਲ ਹੀ। ਤੇ ਸ਼ਿਮਲਾ ਮਿਰਚ ਔਰ ਪਿਆਜ਼ ਪਾਉਣ ਤੋਂ ਬਾਅਦ ਨਾ ਮੈਂ ਇਹਨਾਂ ਨੂੰ ਡੇਢ ਤੋਂ ਦੋ ਮਿੰਟ ਤੱਕ ਪਕਾ ਲਿਆ। ਤੇ ਜਿਹੜੇ ਸ਼ਿਮਲਾ ਮਿਰਚ ਔਰ ਪਿਆਜ਼ ਨੇ ਨਾ, ਪਹਿਲੇ ਨਾਲੋਂ ਨਰਮ ਹੋ ਗਏ ਨੇ ਤੇ ਆਲੂ ਵੀ ਤੁਸੀਂ ਵੇਖ ਸਕਦੇ ਹੋ ਕਿੰਨੇ ਕ੍ਰਿਸਪੀ ਹੋ ਗਏ ਨੇ। ਤੇ ਹੁਣ ਬਸ ਆਪਾਂ ਇਹਨਾਂ ਨੂੰ ਕੜਾਈ ਚੋਂ ਕੱਢ ਕੇ ਇੱਕ ਪਲੇਟ 'ਚ ਰੱਖ ਲਵਾਂਗੇ। ਤੇ ਇਸ ਤਰ੍ਹਾਂ ਭੁੰਨ ਕੇ ਆਲੂ ਬਣਾਓ ਨਾ ਤੇ ਸਬਜ਼ੀ ਬਹੁਤ ਸਵਾਦ ਬਣਦੀ ਹੈ। ਹੋਰ ਇਹ ਜਿਹੜੀ ਅੱਜ ਮਸਾਲੇਦਾਰ ਸਬਜ਼ੀ ਬਣਨ ਲੱਗੀ ਹੈ ਨਾ, ਇਹਦਾ ਸਵਾਦ ਤਾਂ ਬਹੁਤ ਹੀ ਵਧੀਆ ਆਣਾ ਹੈ। ਬਸ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ। ਇੱਕੋ ਤਰ੍ਹਾਂ ਦੇ ਆਲੂ ਬਣਾ ਬਣਾ ਕੇ ਜਾਂ ਮਤਲਬ ਕਿ ਬੋਰ ਹੋ ਜੀਦਾ, ਜਾਂ ਫਿਰ ਆਪਾਂ ਨੂੰ ਚਾਹੀਦਾ ਕਿ ਆਪਾਂ ਅਲੱਗ-ਅਲੱਗ ਤਰ੍ਹਾਂ ਦੀ ਸਬਜ਼ੀ ਦਾਲ ਵਗੈਰਾ ਬਣਾ ਕੇ ਖਾਈਏ। ਤੇ ਹੁਣ ਐਸੇ ਕੜਾਈ ਦੇ ਵਿੱਚ ਨਾ ਫਿਰ ਤੋਂ ਇੱਕ ਵਾਰੀ ਦੋ ਤੋਂ ਤਿੰਨ ਵੱਡੇ ਚਮਚ ਤੇਲ ਪਾ ਕੇ ਗਰਮ ਕਰ ਲਵਾਂਗੇ।
ਤੇ ਜਦੋਂ ਤੇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਜੀਰਾ, ਦੋ ਹਰੀਆਂ ਇਲਾਇਚੀਆਂ, ਇੱਕ ਕਾਲੀ ਇਲਾਇਚੀ, ਇੱਕ ਦਾਲਚੀਨੀ ਦਾ ਟੁਕੜਾ ਤੇ ਇੱਕ ਤੇਜ ਪੱਤਾ। ਸਾਰੀਆਂ ਚੀਜ਼ਾਂ ਨੂੰ ਇਕੱਠਾ ਹੀ ਮੈਂ ਆਇਲ ਦੇ ਵਿੱਚ ਪਾ ਦਿੱਤਾ ਹੈ, ਤੁਸੀਂ ਚਾਹੋ ਤਾਂ ਵੱਖਰਾ ਵੱਖਰਾ ਵੀ ਪਾ ਸਕਦੇ ਹੋ। ਤੇ ਜਦੋਂ ਇਹ ਸਾਬਤ ਮਸਾਲੇ ਤੜਕ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਦੋ ਪਿਆਜ਼ ਚੌਪ ਕੀਤੇ ਹੋਏ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਚੌਪ ਕਰਨਾ ਹੈ, ਚਾਹੇ ਤਾਂ ਇਹਨਾਂ ਨੂੰ ਕੱਟ ਲਵੋ ਹੱਥ ਨਾਲ ਤੇ ਚਾਹੇ ਚੌਪਰ 'ਚ ਚੌਪ ਕਰ ਲਓ, ਪਰ ਬਰੀਕ ਹੀ ਕਰਨਾ ਹੈ। ਤੇ ਹੁਣ ਇਹਨਾਂ ਨੂੰ ਆਇਲ 'ਚ ਮਿਕਸ ਕਰਕੇ ਨਾ ਆਪਾਂ ਥੋੜਾ ਜਿਹਾ ਭੁੰਨ ਲੈਣਾ। ਤੇ ਜਦੋਂ ਪਿਆਜ਼ ਥੋੜੇ ਜਿਹੇ ਭੁੱਜ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ, ਅਦਰਕ ਤੇ ਹਰੀ ਮਿਰਚ ਇਸ ਤਰ੍ਹਾਂ ਦਾ ਬਰੀਕ ਬਰੀਕ ਚੌਪ ਕੀਤਾ ਹੋਇਆ। ਤੇ ਇੱਥੇ ਨਾ ਮੈਂ ਛੇ ਸੱਤ ਤੁਰੀਆਂ ਲਸਣ ਦੀਆਂ, ਅੱਧਾ ਇੰਚ ਅਦਰਕ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ। ਤੇ ਇਹਨਾਂ ਨੂੰ ਨਾ ਤੁਸੀਂ ਜਿਹੜੀਆਂ ਮਿਰਚਾਂ ਨੇ ਆਪਣੇ ਟੇਸਟ ਦੇ ਅਕੋਰਡਿੰਗ ਘਟਾ ਵਧਾ ਸਕਦੇ ਹੋ। ਜੇ ਬਹੁਤ ਜ਼ਿਆਦਾ ਕਰਾਰਾ ਖਾਣਾ ਹੈ ਤੇ ਹਰੀਆਂ ਮਿਰਚਾਂ ਹੋਰ ਪਾ ਲਵੋ ਵਧਾ ਕੇ। ਤੇ ਇਹਨਾਂ ਨੂੰ ਵੀ ਹੁਣ ਪਿਆਜ਼ ਦੇ ਨਾਲ ਆਪਾਂ ਡਾਰਕ ਬਰਾਊਨ ਹੋਣ ਤੱਕ ਭੁੰਨ ਲੈਣਾ। ਤੇ ਪਿਆਜ਼ਾਂ ਨੂੰ ਨਾ ਆਪਾਂ ਇਸ ਤਰ੍ਹਾਂ ਦਾ ਡਾਰਕ ਬਰਾਊਨ ਕਲਰ ਆਉਣ ਤੱਕ ਭੁੰਨਣਾ ਹੈ। ਤੇ ਜਦੋਂ ਇਹ ਪਿਆਜ਼, ਅਦਰਕ, ਲਸਣ ਇਸ ਤਰ੍ਹਾਂ ਦੇ ਕਲਰ ਚ ਆ ਜਾਣਗੇ ਨਾ ਭੁੱਜ ਕੇ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਸਾਈਜ਼ ਦੇ ਟਮਾਟਰ ਪੇਸਟ ਕੀਤੇ ਹੋਏ। ਇਹਨਾਂ ਨੂੰ ਮੈਂ ਮਿਕਸੀ ਦੇ ਜਾਰ 'ਚ ਪਾ ਕੇ ਗ੍ਰਾਈਂਡ ਕਰ ਲਿਆ। ਤੇ ਹੁਣ ਇਹ ਟਮਾਟਰਾਂ ਨੂੰ ਵੀ ਆਪਾਂ ਭੁੰਨ ਲੈਣਾ। ਕਦ ਤੱਕ ਭੁੰਨਣਾ ਹੈ? ਜਦ ਤੱਕ ਇਹ ਆਇਲ ਨਹੀਂ ਛੱਡ ਦਿੰਦੇ ਔਰ ਅੱਛੀ ਤਰ੍ਹਾਂ ਪੱਕ ਨਹੀਂ ਜਾਂਦੇ। ਬਸ ਗੈਸ ਦੀ ਫਲੇਮ ਨੂੰ ਹੁਣ ਆਪਾਂ ਇੱਥੇ ਮੀਡੀਅਮ ਕਰ ਦੇਵਾਂਗੇ ਤੇ ਮੀਡੀਅਮ ਫਲੇਮ ਤੇ ਇਹਨੂੰ ਪੱਕਣ ਦੇਵਾਂਗੇ। ਜਦੋਂ ਤੱਕ ਟਮਾਟਰ ਭੁੱਜਦੇ ਨੇ ਨਾ, ਉਦੋਂ ਤੱਕ ਆਪਾਂ ਇੱਕ ਪੇਸਟ ਬਣਾ ਲੈਂਦੇ ਆ। ਤੇ ਜਿਹਦੇ ਵਾਸਤੇ ਮੈਂ ਇੱਥੇ ਲੈ ਰਹੀ ਹਾਂ ਦੋ ਵੱਡੇ ਚਮਚ ਤਾਜ਼ਾ ਦਹੀਂ। ਤਾਜ਼ੇ ਨਾਲ ਮੇਰਾ ਮਤਲਬ ਹੈ ਕਿ ਦਹੀਂ ਜਿਹੜਾ ਨਾ ਉਹ ਖੱਟਾ ਨਹੀਂ ਹੋਣਾ ਚਾਹੀਦਾ। ਤੇ ਦਹੀਂ ਦੇ ਵਿੱਚ ਹੁਣ ਆਪਾਂ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ ਦਾ, ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ, ਅੱਧਾ ਛੋਟਾ ਚਮਚ ਗਰਮ ਮਸਾਲਾ, ਇੱਕ ਛੋਟਾ ਚਮਚ ਭਰ ਕੇ ਧਨੀਆ ਪਾਊਡਰ ਤੇ ਨਾਲੇ ਪਾਵਾਂਗੇ ਅੱਧਾ ਛੋਟਾ ਚਮਚ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਹੱਥ ਨਾਲ ਕ੍ਰਸ਼ ਕਰਕੇ ਥੋੜੀ ਜਿਹੀ ਕਸੂਰੀ ਮੇਥੀ ਵੀ ਪਾ ਦੇਵਾਂਗੇ। ਤੇ ਲੂਣ ਮੈਂ ਇਹਦੇ ਵਿੱਚ ਨਹੀਂ ਪਾਇਆ, ਲੂਣ ਮੈਂ ਆਲੂਆਂ ਦੇ ਵਿੱਚ ਪਹਿਲਾਂ ਪਾ ਦਿੱਤਾ ਸੀ ਤੇ ਥੋੜੇ ਜਿਹੇ ਲੂਣ ਦੀ ਹੋਰ ਲੋੜ ਹੋਏਗੀ, ਉਹ ਉੱਪਰੋਂ ਦੀ ਸਬਜ਼ੀ ਦੇ ਵਿੱਚ ਪਾ ਦੇਵਾਂਗੇ ਮਸਾਲਾ ਪੱਕਣ ਤੋਂ ਬਾਅਦ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਮਿਕਸ ਕਰਕੇ ਇੱਕ ਇੱਕਦਮ ਸਮੂਥ ਪੇਸਟ ਬਣਾ ਲੈਣਾ। ਤੇ ਇਹ ਦਹੀਂ ਤੇ ਮਸਾਲਿਆਂ ਦਾ ਬਹੁਤ ਹੀ ਵਧੀਆ ਪੇਸਟ ਬਣ ਕੇ ਤਿਆਰ ਹੈ। ਤੇ ਇਹ ਵੇਖੋ ਜੀ, ਇੰਨੀ ਦੇਰ 'ਚ ਨਾ ਸਾਡੇ ਟਮਾਟਰ ਵੀ ਪੱਕ ਚੁੱਕੇ ਨੇ। ਤੇ ਟਮਾਟਰ ਪੱਕਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਮਸਾਲੇ ਔਰ ਦਹੀਂ ਵਾਲਾ ਪੇਸਟ ਪਾ ਦੇਵਾਂਗੇ। ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ ਸਬਜ਼ੀ ਦੇ ਵਿੱਚ। ਗੈਸ ਦੀ ਫਲੇਮ ਨੂੰ ਨਾ ਸਿਮ ਕਰ ਲੈਣਾ। ਤੇ ਬਾਉਲ ਦੇ ਵਿੱਚ ਨਾ ਕਾਫੀ ਸਾਰਾ ਪੇਸਟ ਲੱਗਿਆ ਰਹਿ ਗਿਆ ਸੀ ਤੇ ਮੈਂ ਥੋੜਾ ਜਿਹਾ ਪਾਣੀ ਪਾ ਕੇ ਘੁਮਾ ਕੇ ਇਹਦੇ ਵਿੱਚ ਪਾ ਦਿੱਤਾ। ਤੇ ਇਹਨੂੰ ਹੁਣ ਆਪਾਂ ਜਲਦੀ ਜਲਦੀ ਮਿਕਸ ਕਰ ਦੇਵਾਂਗੇ ਤੜਕੇ ਦੇ ਵਿੱਚ ਦਹੀਂ ਨੂੰ।
ਤੇ ਇਹ ਦਹੀਂ ਨੂੰ ਮਿਕਸ ਕਰਨ ਤੋਂ ਬਾਅਦ ਨਾ ਆਪਾਂ ਇਹਨੂੰ ਇੱਕ ਅੱਧੇ ਮਿੰਟ ਤੱਕ ਬਸ ਪਕਾਵਾਂਗੇ ਮਸਾਲਿਆਂ ਨੂੰ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਜੀ, ਇਹ ਤੜਕੇ ਨੇ ਨਾ ਕੜਾਈ ਛੱਡ ਦਿੱਤੀ ਹੈ, ਇਹਦੇ ਵਿੱਚੋਂ ਆਇਲ ਵੀ ਸੈਪਰੇਟ ਹੋ ਗਿਆ, ਯਾਨੀ ਕਿ ਸਾਡਾ ਜਿਹੜਾ ਤੜਕਾ ਹੈ ਨਾ ਬਹੁਤ ਹੀ ਵਧੀਆ ਭੁੰਨਿਆ ਗਿਆ ਹੈ। ਤੇ ਇਹਨੂੰ ਉਦੋਂ ਤੱਕ ਇੱਦਾਂ ਹੀ ਭੁੰਨਣਾ ਜਦ ਤੱਕ ਇਹ ਕੜਾਈ ਨਹੀਂ ਛੱਡਦਾ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੱਪ ਪਾਣੀ ਦਾ ਤੇ ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਲੂਣ। ਆਲੂਆਂ 'ਚ ਆਪਾਂ ਪਾਇਆ ਹੋਇਆ, ਇਹ ਗ੍ਰੇਵੀ ਵਾਸਤੇ ਥੋੜਾ ਜਿਹਾ ਲੂਣ ਪਾਇਆ, ਤੇ ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ, ਤੇ ਜੇ ਘੱਟ ਲੱਗੇਗਾ ਤੇ ਬਾਅਦ ਵਿੱਚ ਹੋਰ ਪਾ ਲਵਾਂਗੇ। ਤੇ ਇਹਨੂੰ ਪਾਣੀ ਨੂੰ ਲੂਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਤੁਸੀਂ ਵੇਖ ਸਕਦੇ ਹੋ ਗ੍ਰੇਵੀ ਜਿਹੜੀ ਹੈ ਇਹਨੂੰ ਉਬਾਲਾ ਆ ਚੁੱਕਿਆ, ਇੱਕ ਸ਼ੁਰੂ ਹੋ ਗਿਆ, ਯਾਨੀ ਕਿ ਆਈ ਗਿਆ ਹੈ। ਤੇ ਹੁਣ ਇਹ ਤਿਆਰ ਵਧੀਆ ਜਿਹੇ ਤੜਕੇ ਦੇ ਵਿੱਚ ਆਪਾਂ ਪਾਵਾਂਗੇ ਇਹ ਜਿਹੜੇ ਪਿਆਜ਼, ਸ਼ਿਮਲਾ ਮਿਰਚ ਤੇ ਆਲੂ ਆਪਾਂ ਪਕਾ ਕੇ ਰੱਖੇ ਹੋਏ ਸੀ ਨਾ, ਉਹ ਵਾਲੇ। ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਗ੍ਰੇਵੀ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਸਬਜ਼ੀ ਨੂੰ ਬਣਨ 'ਚ ਨਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਇਹਨੂੰ ਆਪਾਂ ਉਬਲੇ ਹੋਏ ਆਲੂਆਂ ਨਾਲ ਬਣਾਇਆ, ਇਹਨੂੰ ਆਪਾਂ ਕੱਚੇ ਆਲੂਆਂ ਨਾਲ ਵੀ ਬਣਾ ਸਕਦੇ ਹਾਂ, ਬਸ ਥੋੜਾ ਜਿਹਾ ਟਾਈਮ ਲੱਗਦਾ ਆਲੂਆਂ ਨੂੰ ਪਕਾਉਣ ਵਿੱਚ। ਤੇ ਇਦਾਂ ਦੀ ਲਥਪਥ ਜਿਹੀ ਵਧੀਆ ਜਿਹੀ ਗ੍ਰੇਵੀ ਵਾਲੀ ਸਬਜ਼ੀ ਬਣਾ ਕੇ ਤੁਸੀਂ ਪੂੜੀ ਪਰਾਂਠਿਆਂ ਨਾਲ ਖਾਓ, ਬਹੁਤ ਹੀ ਸਵਾਦ ਲੱਗਦੀ ਹੈ। ਪੂੜੀਆਂ ਨਾਲ ਤੇ ਇਹਦਾ ਮੇਲ ਬਹੁਤ ਹੀ ਵਧੀਆ ਹੈ। ਤੇ ਬਸ ਇਹਨੂੰ ਹੁਣ ਨਾ ਸਭ ਕੁਝ ਮਿਕਸ ਕਰਨ ਤੋਂ ਬਾਅਦ ਆਪਾਂ ਬਸ ਇੱਕ ਮਿੰਟ ਤੱਕ ਹੋਰ ਪਕਾਉਣਾ ਹੈ। ਤੇ ਇੱਥੇ ਨਾ ਮੈਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਨਾ ਇੱਕ ਡੇਢ ਮਿੰਟ ਤੱਕ ਪਕਾ ਲਿਆ। ਉਹਦੇ ਨਾਲ ਕੀ ਹੈ ਕਿ ਲੂਣ, ਮਿਰਚ, ਮਸਾਲੇ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ। ਤੇ ਜਿਹੜੇ ਸ਼ਿਮਲਾ ਮਿਰਚ ਔਰ ਪਿਆਜ਼ ਆਪਾਂ ਥੋੜੇ ਜਿਹੇ ਘੱਟ ਪਕਾਏ ਸੀ ਨਾ, ਉਹ ਵੀ ਪਹਿਲਾਂ ਨਾਲੋਂ ਥੋੜੇ ਜਿਹੇ ਨਰਮ ਹੋ ਗਏ ਨੇ। ਤੇ ਪੂਰੀਆਂ ਤੇ ਆਪਾਂ ਪਕਾਣੀਆਂ ਹੀ ਨਹੀਂ ਨਾ ਸ਼ਿਮਲਾ ਮਿਰਚ ਤੇ ਪਿਆਜ਼, ਉਹਨਾਂ ਦਾ ਥੋੜਾ ਜਿਹਾ ਕਰੰਚ ਬਣਿਆ ਰਹਿਣਾ ਚਾਹੀਦਾ, ਤਾਂ ਹੀ ਸਬਜ਼ੀ 'ਚ ਨਾਲ ਸਵਾਦ ਆਉਂਦਾ। ਤੇ ਹੁਣ ਇਹ ਸਬਜ਼ੀ ਸਾਡੀ ਪੂਰੀ ਤਰ੍ਹਾਂ ਤਿਆਰ ਹੈ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਹੁਣ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ ਤੇ ਧਨੀਏ ਨੂੰ ਕਰ ਦੇਵਾਂਗੇ ਮਿਕਸ। ਤੇ ਹੁਣ ਧਨੀਆ ਮਿਕਸ ਕਰਨ ਤੋਂ ਬਾਅਦ ਇਹ ਸਾਡੀ ਬਹੁਤ ਹੀ ਵਧੀਆ ਮਸਾਲੇਦਾਰ ਚਟਪਟੀ ਲਥਪਥ ਜਿਹੀ ਆਲੂ ਦੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਸਬਜ਼ੀ ਬਹੁਤ ਹੀ ਵਧੀਆ ਬਣੀ ਹੈ ਤੇ ਇਹ ਸਬਜ਼ੀ ਨੂੰ ਤੁਸੀਂ ਇੱਕ ਵਾਰੀ ਜ਼ਰੂਰ ਬਣਾਇਓ ਤੇ ਬਣਾ ਕੇ ਮੈਨੂੰ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਮੇਰੀ ਰੈਸਿਪੀ ਕਿੱਦਾਂ ਦੀ ਲੱਗੀ।